ਦੋਸਤੋ, ਇੱਕ ਪਾਸੇ ਤਾਂ ਆਪਾਂ ਬਹੁਤ ਰੌਲਾ ਪਾਉਂਦੇ ਆ ਵੀ ਪਾਣੀ ਮੁੱਕ ਗਿਆ, ਦਿਨੋਂ ਦਿਨ ਥੱਲੇ ਜਾਈ ਜਾਂਦਾ, ਤੇ ਸ਼ੱਕ ਵੀ ਨਹੀਂ ਕੋਈ, ਮੁੱਕ ਰਿਹਾ ਤੇ ਥੱਲੇ ਵੀ ਜਾਈ ਜਾਂਦਾ। ਤੇ ਉਹ ਅਸਲ 'ਚ ਹੁਣ ਕਿਤਾਬਾਂ ਵਾਲੀਆਂ ਗੱਲਾਂ ਹੀ ਰਹਿ ਗਈਆਂ, ਕਿਤਾਬਾਂ 'ਚ ਸੋਹਣੀਆਂ ਲੱਗਦੀਆਂ ਨੇ ਉਹ, ਤੇ ਅਸਲ ਜ਼ਿੰਦਗੀ 'ਚ ਆਪਾਂ ਉਹਨੂੰ ਲਾਗੂ ਕਰਕੇ ਰਾਜੀ ਨਹੀਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ 26 ਝੋਨਾ ਲਾਵਾਂਗੇ ਆਪਾਂ। ਸਾਡੇ ਇਲਾਕੇ 'ਚ ਜੀਰੀ ਵੀ ਕਹਿ ਦਿੰਦੇ ਨੇ, ਤੇ ਸਾਡਾ ਪਿੰਡ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ ਜੀ। ਤੇ ਦੋਸਤੋ, ਤੁਹਾਨੂੰ ਦੱਸਾਂ ਮੈਂ ਵੀ ਆਪਾਂ ਨੇ ਸਾਰੇ ਉਹ ਆਪਾਂ ਕਿਸਾਨ ਆ ਜਿੰਨੇ ਖੇਤੀ ਕਰਦੇ ਆ, ਵੀ ਲਾਸਟ ਪਾਣੀ ਆਪਾਂ ਕਣਕ ਨੂੰ ਲਾਉਂਦੇ ਆ ਫਰਵਰੀ ਦੇ ਲਾਸਟ 'ਚ ਜਾਂ ਮਾਰਚ 'ਚ ਲਾ ਲਓ ਸ਼ੁਰੂ 'ਚ। ਆਪਾਂ ਨੇ ਉਦੋਂ ਦੀ ਮੋਟਰ ਚਲਾਈ ਵੀ ਆ ਤੇ ਆਪਾਂ ਲਾ ਰਹੇ ਹਾਂ 26 ਝੋਨਾ ਜੀ। ਅੱਜ ਹੈਗੀ ਆ ਤਰੀਕ 17 ਤਰੀਕ, 7ਵਾਂ ਮਹੀਨਾ 2024। ਅੱਜ ਵੀ ਦੋਸਤੋ ਆਪਾਂ ਨੇ ਮੋਟਰ ਨਹੀਂ ਚਲਾਈ ਤੀ, ਮੀਂਹ ਪਿਆ ਸਾਡੇ ਏਰੀਏ 'ਚ, ਕੁਛ ਮੀਂਹ ਦਾ ਪਾਣੀ ਹੋ ਗਿਆ ਤੇ ਕੁਛ ਅਸੀਂ ਘੰਟਾ ਕੁ ਮੋਟਰ ਚਲਾ ਕੇ ਪਾਣੀ ਪਾ ਲਿਆ ਤੀ, ਤੇ ਰੋਟਾਵੇਟਰ ਨਾਲ ਆਪਾਂ ਕੱਦੂ ਕਰਕੇ 26 ਝੋਨਾ ਲਾ ਦੇਣਾ। ਨਾਲੇ ਤਾਂ ਆਪਣਾ ਖਰਚਾ ਕਿੰਨਾ ਘੱਟ ਗਿਆ, ਆਪਣੀ ਖੇਚਲਾ ਕਿੰਨੀ ਘੱਟ ਗਈ, ਝੋਨਾ ਆਪਣਾ ਫੇਰ ਵੀ ਓਨੇ ਦਾ ਹੋ ਜਾਣਾ, ਨਾਲੇ ਪਹਿਲਾਂ ਵੱਢਿਆ ਜਾਣਾ ਫੇਰ ਵੀ ਸਭ ਤੋਂ। ਆਪਾਂ ਕਿਉਂ ਨਹੀਂ ਫਿਰ ਸਰਕਾਰਾਂ ਦੀਆਂ ਗੱਲਾਂ ਮੰਨਦੇ? ਆਪਾਂ ਰੌਲਾ ਰੌਲਾ ਪਾਉਣ ਜੋਗਰੇ ਰਹਿ ਗਏ ਜਾਂ ਫਿਰ ਜਾਂ ਤਾਂ ਜਿਵੇਂ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ, CM ਮਾਨ ਨੇ ਕਿਹਾ ਤੀ ਆਪਾਂ ਨੂੰ ਵੀ 26 ਝੋਨਾ ਲਾਓ ਜਾਂ ਫਿਰ ਪੂਸਾ ਨਾ ਲਾਓ, ਆਪਾਂ ਨੇ ਉਹ ਵੀ ਠੋਕਤਾ। ਆਪਣਾ ਪੂਰਾ ਯੋਗਦਾਨ ਹੈ ਨਾ ਪਾਣੀ ਮੁਕਾਣ 'ਚ, ਗੱਲ ਖਤਮ ਕਰੋ। ਜਿਹੜੇ ਤੇ ਮੈਂ ਜ਼ੂਮ ਕਰ ਰਿਹਾ ਕਿੱਲਾ, ਇਹ ਆਪਾਂ ਨੇ ਕੱਲ੍ਹ ਲਾਤਾ ਤੀ। ਲਾਈਟ ਬਹੁਤ ਬਦੀਨ ਕਰ ਰਹੀ ਤੀ, ਗਰਮੀ ਪੈ ਰਹੀ ਤੀ ਦੋਸਤੋ, 2-3 ਦਿਨ ਹੋ ਗਏ ਇੰਨੀ, ਜਾਂ 2 ਘੰਟੇ ਲਾਈਟ ਆਉਂਦੀ ਹੁੰਦੀ ਤੀ ਜਾਂ 3 ਘੰਟੇ। ਉਹ 'ਚ 3 ਕੁ ਘੰਟੇ ਪਾਣੀ ਪਾਇਆ, ਉਵੇਂ ਅੱਧਾ ਸੁੱਕਾ ਜਿਹਾ ਉਹ 'ਚ ਝੋਨਾ ਲਾਤਾ ਸੀ। ਤੇ ਅੱਜ ਮੀਂਹ ਪਾਤਾ ਰੱਬ ਨੇ। ਜੇ ਆਪਾਂ ਕੁਦਰਤ ਦਾ ਸੋਚਦੇ ਹਾਂ ਦੋਸਤੋ, ਤਾਂ ਕੁਦਰਤ ਆਪਣੇ ਬਾਰੇ ਵੀ ਸੋਚਦੀ ਆ। ਇਹ ਗੱਲ ਆਪਾਂ ਨੂੰ ਧਿਆਨ 'ਚ ਰੱਖਣੀ ਚਾਹੀਦੀ ਆ। ਤੇ ਲਾ ਲਓ ਤੁਸੀਂ ਵੀ ਕਿੰਨਾ ਟਾਈਮ ਹੋ ਗਿਆ, ਮਾਰਚ ਦੀ ਮੋਟਰ ਚਲਾਈ ਵੀ ਆ ਸ਼ੁਰੂ ਦੀ, ਤੇ ਅੱਜ ਵੀ ਘੰਟਾ ਕੁ ਪਾਣੀ ਪਾਇਆ ਮੈਨੂੰ ਲੱਗਦਾ, ਹੁਣ ਵੀ ਇੱਕ ਦੋ ਮੀਂਹ ਪੈ ਜਾਊਗਾ, ਵੀ ਕਿੰਨਾ ਪਾਣੀ ਬਚ ਗਿਆ। ਤੇ ਆਪਾਂ ਨੂੰ ਸਾਰਿਆਂ ਨੂੰ ਐਵੇਂ ਕਰਨਾ ਪਊਗਾ ਦੋਸਤੋ, ਨਹੀਂ ਤਾਂ ਫਿਰ ਉਹ ਨਾ ਹੋਵੇ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਸ਼ੁਰੂ 'ਚ ਵੀ ਕਿਤਾਬਾਂ 'ਚ ਉਹ ਗੱਲਾਂ ਰਹਿ ਜਾਣ। ਤੇ ਇਹ ਅੱਗੇ ਨੂੰ ਜਾ ਰਹੇ ਆਪਾਂ, ਇਹ ਕਿੱਲਾ ਕੱਲ੍ਹ ਲਾਤਾ ਤੀ। ਤੇ ਦੋਸਤੋ, ਮੁੱਕਦੀ ਗੱਲ ਕਰੀਏ ਆਪਾਂ ਵੀ ਆਪਾਂ ਨੂੰ ਸਾਰਿਆਂ ਨੂੰ 26 ਝੋਨਾ ਲਾਉਣਾ ਚਾਹੀਦਾ ਜਾਂ ਕੋਈ ਵੀ ਹੋਰ ਇਹੋ ਜਿਹੀ ਵੈਰਾਈਟੀ ਜਿਹੜੀ ਘੱਟ ਸਮਾਂ ਖੜ੍ਹਦੀ ਆ। ਤੇ ਦੋਸਤੋ, ਜੇ ਤੁਸੀਂ ਪਾਣੀ ਬਚਾਉਣਾ ਚਾਹੁੰਦੇ ਹੋ, ਅਸਲ 'ਚ ਕੁਦਰਤ ਪ੍ਰੇਮੀ ਹੋ, ਤਾਂ ਤੁਹਾਨੂੰ ਵੀਡੀਓ ਇਹ ਸ਼ੇਅਰ ਕਰਨੀ ਬਣਦੀ ਆ। ਤੇ ਆਹ ਕਿੱਲਾ ਆਪਣਾ ਉਹ ਜਿਹੜਾ ਕੱਲ੍ਹ ਲਾਇਆ, ਇਹ 2 ਕਿੱਲੇ ਨੇ ਆਪਣੇ ਉਰੇ। ਤੇ ਤੁਹਾਨੂੰ ਫੇਰ ਵੀ ਦਿਖਾਵਾਂਗੇ ਆਪਾਂ ਟਾਈਮ ਟਾਈਮ ਤੇ ਵੀਡੀਓ ਪਾ ਕੇ ਵੀ ਕਿਵੇਂ ਆ। ਤੇ ਸ਼ੇਅਰ ਮਾਰ ਦਿਓ ਦੋਸਤੋ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ।